ਪੰਜਾਬ ਸਰਕਾਰ ਵੱਲੋਂ ਸਮੇਂ-ਸਮੇਂ ਦੇ ਉੱਤੇ ਸਰਕਾਰੀ ਸਕੂਲਾਂ ਦੇ ਵਿੱਚ ਸਿੱਖਿਆ ਪੱਧਰ ਨੂੰ ਉੱਚਾ ਲਿਜਾਉਣ ਅਤੇ ਬੱਚਿਆਂ ਦੀ ਸਿਕਿਉਰਿਟੀ ਨੂੰ ਯਕੀਨੀ ਬਣਾਉਣ ਦੇ ਲਈ ਵੱਖ-ਵੱਖ ਉਪਰਾਲੇ ਕੀਤੇ ਜਾਂਦੇ ਨੇ। ਤਾਂ ਤਸਵੀਰਾਂ ਤੁਹਾਡੇ ਨਾਲ hoshiarpur ਦੇ ਘੰਟਾ ਘਰ ਸਰਕਾਰੀ school ਦੀਆਂ ਸਾਂਝੀਆਂ ਕਰ ਰਹੇ ਹਾਂ, ਜਿੱਥੇ ਤੁਸੀਂ ਦੇਖ ਸਕਦੇ ਹੋ school ਦੇ ਮੇਨ ਐਂਟਰੈਂਸ ਗੇਟ ਦੇ ਉੱਤੇ ਹੀ ਜਿਹੜੀ ਕਿ ਮੈਟਲ ਡਿਟੈਕਸ਼ਨ ਮਸ਼ੀਨ ਲਗਾਈ ਗਈ ਹੈ, ਜਿਸ ਦੇ ਵਿੱਚੋਂ ਹੋ ਕੇ ਬੱਚੇ ਗੁਜ਼ਰਨੇ ਨੇ, ਉਹਨਾਂ ਦੇ ਬੈਗਾਂ ਦੀ ਵੀ checking ਹੋ ਰਹੀ ਹੈ, ਤਾਂ ਜੋ ਜਿਹੜੇ ਬੱਚਿਆਂ ਮੋਬਾਈਲ ਫੋਨ ਲੈ ਕੇ ਸਕੂਲੇ ਆਉਂਦੇ ਨੇ ਜਾਂ ਬੈਗਾਂ ਦੇ ਵਿੱਚ ਹਥਿਆਰਬੰਦ ਨੁਕੀਲੀਆਂ ਚੀਜ਼ਾਂ ਹੁੰਦੀਆਂ ਨੇ, ਉਹਨਾਂ ਦੇ ਉੱਤੇ ਨਜ਼ਰ ਰੱਖੀ ਜਾ ਸਕੇ ਤੇ ਬੱਚਿਆਂ ਦੀ ਸੁਰੱਖਿਆ ਨੂੰ ਯਕੀਨੀ ਬਣਾਇਆ ਜਾ ਸਕੇ। ਜਾਣਕਾਰੀ ਦਿੰਦਿਆਂ ਹੋਇਆਂ ਘੰਟਾ ਘਰ school ਦੇ ਪ੍ਰਿੰਸੀਪਲ ਅਤੇ ਅਧਿਆਪਕਾਂ ਨੇ ਦੱਸਿਆ ਕਿ ਉਹਨਾਂ ਦੇ ਵੱਲੋਂ ਜਿੱਥੇ ਪੜ੍ਹਾਈ ਦੇ ਨਾਲ-ਨਾਲ ਵੱਖ-ਵੱਖ ਗਾਈਡੈਂਸਿਸ ਬੱਚਿਆਂ ਨੂੰ ਆਪਣੇ ਕੈਰੀਅਰ ਦੇ ਰਿਲੇਟਡ ਦਿੱਤੀਆਂ ਜਾਂਦੀਆਂ ਨੇ, ਤਾਂ ਉੱਥੇ ਹੀ ਅੱਜ ਬੱਚਿਆਂ ਦੀ ਸਿਕਿਉਰਿਟੀ ਨੂੰ ਦੇਖਦਿਆਂ ਹੋਇਆਂ ਮੈਟਲ ਡਿਟੈਕਸ਼ਨ ਮਸ਼ੀਨ ਜਿਹੜੀ ਕਿ school ਦੇ ਐਂਟਰੈਂਸ ਗੇਟ ਦੇ ਉੱਤੇ ਲਗਾਈ ਗਈ ਹੈ, ਤਾਂ ਜੋ ਬੱਚੇ ਜਿਹੜੇ ਮੋਬਾਈਲ ਫੋਨ ਲੈ ਕੇ school ਆਉਂਦੇ ਨੇ ਜਾਂ ਬੈਗਾਂ ਦੇ ਵਿੱਚ ਕੁਝ ਹਥਿਆਰਬੰਦ ਨੁਕੀਲੀਆਂ ਚੀਜ਼ਾਂ ਹੁੰਦੀਆਂ ਨੇ, ਉਹਨਾਂ ਦੇ ਉੱਤੇ ਨਜ਼ਰ ਬਣਾਈ ਜਾ ਸਕੇ। ਤੇ ਉਹਨਾਂ ਇਹ ਵੀ ਕਿਹਾ ਹੈ, ਕੁਝ ਇੱਕਾ ਦੁੱਕਾ ਬੱਚਿਆਂ ਦੇ ਕੋਲੋਂ ਮੋਬਾਈਲ ਫੋਨ ਮਿਲੇ ਵੀ ਸੀ, ਜਿਸ ਨੂੰ school ਦੀ ਮੈਨੇਜਮੈਂਟ ਦੇ ਵੱਲੋਂ ਬਾਅਦ ਦੇ ਵਿੱਚ ਉਹਨਾਂ ਦੇ ਘਰਦਿਆਂ ਨੂੰ ਥਮਾ ਦਿੱਤਾ ਜਾਂਦਾ ਹੈ। ਤੇ ਬਾਕੀ ਕੀ ਕੁਝ ਜਾਣਕਾਰੀ ਉਹਨਾਂ ਵੱਲੋਂ ਸਾਂਝੀ ਕੀਤੀ ਗਈ ਹੈ, ਉਹ ਵੀ ਤੁਹਾਡੇ ਨਾਲ ਸਾਂਝੀ ਕਰਦੇ ਹਾਂ।
ਸਰ, ਪੰਜਾਬ ਸਰਕਾਰ ਵੱਲੋਂ ਬੱਚਿਆਂ ਸਿੱਖਿਆ ਦੇ ਮਿਆਰ ਨੂੰ ਉੱਚਾ ਚੁੱਕਣ ਲਈ ਵੱਖ-ਵੱਖ ਯਤਨ ਕੀਤੇ ਜਾ ਰਹੇ ਆ, ਤਾਂ ਕਿ ਪੜ੍ਹਾਈ ਦੇ ਨਾਲ-ਨਾਲ ਖੇਡਾਂ ਅਤੇ ਹੋਰ ਵੀ ਜਿਹੜੇ ਸਤਰ ਆ ਉੱਚੇ ਚੁੱਕੇ ਜਾ ਸਕਣ। ਅਸੀਂ ਮੈਟਲ ਡਿਟੈਕਟਰ ਦੀ ਮਸ਼ੀਨ ਇਸ ਕਰਕੇ ਲਗਾਈ ਹੈ ਕਿਉਂਕਿ ਸਾਡੇ school ਵਿੱਚ ਦੋ NSQF vocational wing ਚੱਲਦੇ ਆ, ਇੱਕ ਸਿਕਿਉਰਿਟੀ, ਇੱਕ ਕੰਸਟਰਕਸ਼ਨ। ਸਿਕਿਉਰਿਟੀ ਦੇ ਵਿੱਚ ਵੱਖ-ਵੱਖ ਤਰ੍ਹਾਂ ਦੀਆਂ ਬੱਚਿਆਂ ਨੂੰ ਸਹੂਲਤਾਂ ਦਿੱਤੀਆਂ ਜਾਂਦੀਆਂ। ਉਸ ਕਰਕੇ ਅਸੀਂ ਜਿਹੜੀ ਮੈਟਲ ਡਿਟੈਕਟਰ ਦੀ ਮਸ਼ੀਨ ਇਸ ਕਰਕੇ ਲਾਈ ਆ ਤਾਂ ਕਿ ਬੱਚਾ school ਵਿੱਚ ਕੋਈ ਮੋਬਾਈਲ ਨਾ ਲੈ ਕੇ ਆ ਸਕੇ ਜਾਂ ਕੋਈ ਗਲਤ ਚੀਜ਼ ਨਾ ਲੈ ਕੇ ਆ ਸਕੇ, ਕਿਉਂਕਿ ਇਹ ਇੱਕ ਬੜੀ ਸਾਡੇ ਲਈ ਫਾਇਦੇਮੰਦ, ਲਾਹੇਮੰਦ ਚੀਜ਼ ਸਾਬਤ ਹੋਈ ਆ, ਕਿਉਂਕਿ ਕੋਈ ਬੱਚਾ ਮੋਬਾਈਲ ਲੈ ਕੇ ਆ ਜਾਂਦਾ, ਕਿਉਂਕਿ ਕੋ ਐਡ school ਆ, ਕੋਈ ਵੀਡੀਓ ਨਾ ਬਣ ਜਾਵੇ। ਇਸ ਕਰਕੇ ਅਸੀਂ ਬੱਚਿਆਂ ਦੀ ਗੇਟ ਤੇ ਸਵੇਰੇ ਰੋਜ਼ checking ਕਰਦੇ ਆ। ਮਤਲਬ checking ਕਰਨ ਤੋਂ ਬਾਅਦ, ਉਸ ਤੋਂ ਬਾਅਦ ਉਹਨਾਂ ਨੂੰ ਕਲਾਸਾਂ 'ਚ ਭੇਜ ਦਿੰਦੇ ਆ। ਜੇ ਕੋਈ ਬੱਚਾ ਮੋਬਾਈਲ ਲੈ ਕੇ ਆਂਦਾ, ਉਹਦਾ ਮੋਬਾਈਲ ਅਸੀਂ ਗੇਟ ਤੇ ਰੱਖ ਲੈਂਦੇ ਆ, ਉਸ ਤੋਂ ਬਾਅਦ ਛੁੱਟੀ ਵੇਲੇ ਉਹਨੂੰ ਮੋਬਾਈਲ ਦੇ ਦਿੰਦੇ ਆ।
ਕੋਈ ਸਰ ਇਦਾਂ ਦਾ ਕੇਸ ਵੀ ਆਇਆ ਵਿੱਚ ਬੱਚੇ ਦਾ ਫੋਨ ਜਾਂ ਕੋਈ ਹੋਰ ਇਦਾਂ ਦਾ ਚੀਜ਼ ਲੈ
ਸਰ, ਕਈ ਇੱਕ ਅੱਧਾ ਬੱਚੇ ਦਾ ਕੇਸ ਸਾਡੇ ਕੋਲ ਆਇਆ ਸੀ ਜਿਹੜਾ ਮੋਬਾਈਲ ਲੈ ਕੇ ਆਇਆ, ਪਰ ਅਸੀਂ ਉਹਦਾ ਮੋਬਾਈਲ ਲੈ ਕੇ ਰੱਖ ਲਿਆ। ਦੁਪਹਿਰ ਨੂੰ ਉਹਦੇ ਪੇਰੈਂਟਸ ਨੂੰ ਹਵਾਲੇ ਕਰ ਦਿੱਤਾ ਵੀ ਮੋਬਾਈਲ ਨਹੀਂ ਲੈ ਕੇ ਆਣਾ, ਕਿਉਂਕਿ ਪੜ੍ਹਾਈ ਅਸੀਂ ਕਰਨੀ ਹੈ, ਕਿਉਂਕਿ ਸਾਡੇ ਕੋਲ 2-3 ਮਹੀਨੇ ਬਾਕੀ ਆ, ਤਾਂ ਕਿ ਬੱਚੇ ਵੱਧ ਤੋਂ ਵੱਧ school ਵਿੱਚ ਮੈਰਿਟ ਲੈ ਕੇ ਆ ਸਕਣ।
ਮੇਰਾ ਨਾਮ ਭੁਪਿੰਦਰ ਸਿੰਘ ਹੈ।
ਮੈਂ vocational trainer, Government Senior Secondary School, Clock Tower, Hoshiarpur ਤੋਂ, ਔਰ ਮੈਂ ਇੱਥੇ ਬੱਚਿਆਂ ਨੂੰ ਵੋਕੇਸ਼ਨਲ ਟ੍ਰੇਡ ਸਿਕਿਉਰਿਟੀ ਦੀ ਟ੍ਰੇਨਿੰਗ ਦਿੰਦਾ ਹਾਂ ਔਰ ਬੱਚਿਆਂ ਨੂੰ ਡਿਫੈਂਸ ਰਿਲੇਟਡ ਪੜ੍ਹਾਈ ਕਰਾਈ ਜਾਂਦੀ ਹੈ। ਉਹਦੇ ਵਿੱਚ ਅਸੀਂ ਅੱਗ ਨੂੰ ਕਿਸ ਤਰ੍ਹਾਂ ਬੁਝਾਉਣਾ ਹੈ, ਫਾਇਰ ਸਿਲੰਡਰ ਨੂੰ ਕਿਸ ਤਰ੍ਹਾਂ ਇਸ ਦੀ ਵਰਤੋਂ ਕਰਨੀ ਹੈ, ਫਾਇਰ ਹਾਈਡਰੈਂਟ ਨੂੰ ਕਿਸ ਤਰ੍ਹਾਂ ਚਲਾਉਣਾ ਹੈ ਔਰ ਆਰਮੀ, ਨੇਵੀ, ਏਅਰ ਫੋਰਸ ਦੇ ਵਿੱਚ ਜਾਣ ਵਾਸਤੇ ਬੱਚਿਆਂ ਨੂੰ ਅਲੱਗ-ਅਲੱਗ ਤਰ੍ਹਾਂ ਦੀ ਟ੍ਰੇਨਿੰਗ ਜਿਹੜੀ ਹੈ ਦਿੱਤੀ ਜਾਂਦੀ ਹੈ। ਸਮੇਂ-ਸਮੇਂ ਤੇ ਇਹਨਾਂ ਨੂੰ ਐਕਟੀਵਿਟੀਜ਼ ਵੀ ਕਰਾਈਆਂ ਜਾਂਦੀਆਂ ਹਨ ਤਾਂ ਕਿ ਬੱਚੇ ਜਿਹੜੇ ਆ ਆਪਣੇ ਫਿਊਚਰ ਦੇ ਵਿੱਚ ਅੱਗੇ ਜਾ ਕੇ ਇੱਕ ਵਧੀਆ ਰੋਲ ਮਾਡਲ ਜਿਹੜਾ ਆ ਅਦਾ ਕਰ ਸਕਣ। ਔਰ
ਸਿਕਿਉਰਿਟੀ ਦੇ ਲਈ ਜੋ ਕਿ ਡਿਟੈਕਟ ਮਸ਼ੀਨ ਲਗਾਈ ਗਈ ਹੈ, metal detector, ਤੇ ਜੋ ਇੱਥੇ ਅੱਜ ਕੱਲ੍ਹ ਲੜਕੀਆਂ ਵੀ ਆ ਰਹੀਆਂ ਉਹਨਾਂ ਨੂੰ ਸੇਫਟੀ ਦੇ ਲਈ ਕਿਸ ਤਰ੍ਹਾਂ ਦੇ ਨਾਲ ਸਿਖਾਇਆ ਜਾਂਦਾ?
sir ਜੀ ਸਰ। ਜੀ ਸਰ, ਹਾਂਜੀ। ਸਰ, ਉਹਨਾਂ ਨੂੰ ਵੀ ਅਸੀਂ ਟ੍ਰੇਨਿੰਗ ਦਿੰਨੇ ਆ ਕਿ ਜਿਹੜਾ ਇਹ DFMD ਆ, ਡੋਰ ਫਰੇਮ ਮੈਟਲ ਡਿਟੈਕਟਰ ਹੈਗਾ, ਇਹਦੇ ਨਾਲ ਆਪਾਂ ਕਿਸੇ ਨੂੰ ਵੀ ਟੱਚ ਕਰਕੇ ਉਹਦੀ ਤਲਾਸ਼ੀ ਨਹੀਂ ਲੈਂਦੇ। ਇਹਦੇ ਵਿੱਚ ਦੀ ਜਦੋਂ ਅਸੀਂ ਪਾਸ ਕਰਦੇ ਹਾਂ, ਲੰਘਦੇ ਹਾਂ, ਤੇ ਉਹਦੇ ਵਿੱਚ ਸਾਈਡਾਂ ਤੇ ਸੈਂਸਰ ਲੱਗੇ ਹੋਏ ਨੇ। ਉਹ ਸੈਂਸਰ ਦੇ ਨਾਲ ਪਤਾ ਲੱਗ ਜਾਂਦਾ ਹੈ ਕਿ ਕੋਈ ਵੀ ਬੱਚਾ ਜਿਹੜਾ ਆ ਉਹ ਮੈਟਲ ਦੀ ਚੀਜ਼ ਜਾਂ ਕੋਈ ਮੋਬਾਈਲ ਵਗੈਰਾ ਲੈ ਕੇ ਆਂਦਾ ਹੈ, ਤਾਂ ਉਹਦੇ ਵਿੱਚ ਉਹ ਲਾਈਟਾਂ ਜਿਹੜੀਆਂ ਬਲਿੰਕ ਕਰਦੀਆਂ, ਉਸ ਤੋਂ ਸਾਨੂੰ ਪਤਾ ਲੱਗ ਜਾਂਦਾ ਹੈ ਕਿ ਇਸ ਬੱਚੇ ਦੇ ਕੋਲ ਮੋਬਾਈਲ ਹੈ। ਤੇ ਇਹ ਬੱਚਿਆਂ ਦੀ ਸੇਫਟੀ ਵਾਸਤੇ ਅਸੀਂ ਜਿਹੜੇ ਮੋਬਾਈਲ ਹੈ ਇਹਦੇ ਨਾਲ ਹੀ ਅਸੀਂ ਕੈਪਚਰ ਕਰਦੇ ਹਾਂ ਤਾਂ ਕਿ ਬੱਚੇ ਜਿਹੜੇ ਆ ਉਹਨਾਂ ਨੂੰ ਪੜ੍ਹਾਈ ਜਿਹੜੀ ਡਿਸਟਰਬ ਨਾ ਹੋ ਸਕੇ।
We at GNA University see potential in everyone and everything around us. We drive innovation and entrepreneurship. We groom competent global citizens to affect positive change around them.